ਤੁਸੀਂ ਦੇਖ ਰਹੇ ਹੋ On Air ਤੇ ਮੈਂ ਤੁਹਾਡੇ ਨਾਲ ਦਰਸ਼ਪ੍ਰੀਤ ਕੌਰ ਬਸਰਾ। ਵੱਡੀ ਖਬਰ ਕ੍ਰਿਕਟਰ Shubman Gill ਦੇ ਨਾਲ ਜੁੜੀ ਹੋਈ ਹੈ, ਜਿੱਥੇ ਕਿ ਉਹਨਾਂ ਦੀ ਸਿਹਤ ਨੂੰ ਲੈ ਕੇ Update ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਜੀ ਹਾਂ, ਤਾਂ ਦੱਸ ਦਈਏ ਕਿ ਇਸ ਵਕਤ ਕ੍ਰਿਕਟਰ Shubman Gill ਹਸਪਤਾਲ ਦੇ ਵਿੱਚ ਦਾਖਲ ਨੇ। ਜੀ ਹਾਂ, ਤਾਂ ਇੱਕ ਕ੍ਰਿਕਟ ਦੇ ਮੈਚ ਦੌਰਾਨ ਉਹਨਾਂ ਦੀ ਗਰਦਨ ਦੇ ਵਿੱਚ ਅਚਾਨਕ ਦਰਦ ਉੱਠਦਾ, ਅਚਾਨਕ ਝਟਕਾ ਜਿਹੜਾ ਲੱਗਦਾ, ਜਿਸ ਦੌਰਾਨ ਉਹਨਾਂ ਨੂੰ ਅਚਾਨਕ ਹੀ ਹਸਪਤਾਲ ਦੇ ਵਿੱਚ ਦਾਖਲਾ ਜਿਹੜਾ ਕਰਵਾਉਣਾ ਪੈਂਦਾ। ਜੀ ਹਾਂ, ਤਾਂ ਦੱਸ ਦਈਏ ਕਿ ਭਾਰਤ ਤੇ ਦੱਖਣੀ ਅਫਰੀਕਾ ਦੀਆਂ ਕ੍ਰਿਕਟ ਦੀਆਂ ਜਿਹੜੀਆਂ ਟੀਮਾਂ ਨੇ, ਉਹਨਾਂ ਵਿਚਾਲੇ ਟੈਸਟ ਮੈਚ ਕੋਲਕਾਤਾ ਦੇ ਈਡਨ ਗਾਰਡਨ ਦੇ ਵਿੱਚ ਜਿਹੜਾ ਖੇਡਿਆ ਜਾ ਰਿਹਾ ਸੀ ਤੇ ਉਸੇ ਦੌਰਾਨ ਮੈਚ ਦੇ ਦੂਜੇ ਦਿਨ ਹੀ ਭਾਰਤੀ ਕ੍ਰਿਕਟਰ ਦੇ ਜਿਹੜੇ ਕਪਤਾਨ ਨੇ ਟੀਮ ਦੇ Shubman Gill ਨੂੰ ਉਸ ਵਕਤ ਹਸਪਤਾਲ ਦੇ ਵਿੱਚ ਅਚਾਨਕ ਹੀ ਦਾਖਲਾ ਜਿਹੜਾ ਕਰਵਾਉਣਾ ਪੈਂਦਾ। ਜੀ ਹਾਂ, ਤਾਂ ਦੱਸ ਦਈਏ ਕਿ ਜਾਣਕਾਰੀ ਮੁਤਾਬਿਕ ਇਹ ਪਤਾ ਲੱਗਿਆ ਹੈ ਕਿ ਬੱਲੇਬਾਜ਼ੀ ਸਮੇਂ Shubman Gill ਨੂੰ ਗਰਦਨ ਦੇ ਵਿੱਚ ਅਚਾਨਕ ਦਰਦ ਉੱਠਦੀ ਹੈ, ਇੱਕਦਮ ਗਰਦਨ ਨੂੰ ਝਟਕਾ ਜਿਹੜਾ ਉਹਨਾਂ ਦੇ ਲੱਗਦਾ, ਜਿਸ ਦੌਰਾਨ ਉਹਨਾਂ ਨੂੰ ਹਸਪਤਾਲ ਦੇ ਵਿੱਚ ਦਾਖਲਾ ਜਿਹੜਾ ਕਰਵਾਉਣਾ ਪੈਂਦਾ। ਜੀ ਹਾਂ, ਤਾਂ ਇਸ ਵਕਤ ਉਹਨਾਂ ਨੂੰ ਕਲਕੱਤਾ ਦੇ ਹਸਪਤਾਲ ਦੇ ਵਿੱਚ ਦਾਖਲਾ ਜਿਹੜਾ ਕਰਵਾਇਆ ਗਿਆ। ਜੀ ਹਾਂ, ਤਾਂ Shubman Gill ਜੋ ਕ੍ਰਿਕਟਰ ਨੇ, ਉਹਨਾਂ ਦੀ ਸਿਹਤ ਨੂੰ ਲੈ ਕੇ Update ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿੱਥੇ ਕਿ ਇਸ ਵਕਤ ਕ੍ਰਿਕਟਰ ਜੋ ਕਿ ਹਸਪਤਾਲ ਦੇ ਵਿੱਚ ਦਾਖਲ ਨੇ, ਇੱਕ ਮੈਚ ਦੌਰਾਨ ਉਹਨਾਂ ਦੀ ਗਰਦਨ ਦੇ ਵਿੱਚ ਅਚਾਨਕ ਦਰਦ ਉੱਠਦੀ ਹੈ, ਇੱਕਦਮ ਝਟਕਾ ਜਿਹੜਾ ਲੱਗਦਾ ਹੈ ਤੇ ਉਸ ਦੌਰਾਨ ਉਹਨਾਂ ਨੂੰ ਅਚਾਨਕ ਹੀ ਹਸਪਤਾਲ ਦੇ ਵਿੱਚ ਦਾਖਲਾ ਜਿਹੜਾ ਕਰਵਾਉਣਾ ਪੈਂਦਾ। ਤੁਸੀਂ ਦੇਖ ਰਹੇ ਹੋ On Air ਤੇ ਮੈਂ ਤੁਹਾਡੇ ਨਾਲ ਦਰਸ਼ਪ੍ਰੀਤ ਕੌਰ ਬਸਰਾ। ਵੱਡੀ ਖਬਰ ਕ੍ਰਿਕਟਰ Shubman Gill ਦੇ ਨਾਲ ਜੁੜੀ ਹੋਈ ਹੈ, ਜਿੱਥੇ ਕਿ ਉਹਨਾਂ ਦੀ ਸਿਹਤ ਨੂੰ ਲੈ ਕੇ Update ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਜੀ ਹਾਂ, ਤਾਂ ਦੱਸ ਦਈਏ ਕਿ ਇਸ ਵਕਤ ਕ੍ਰਿਕਟਰ Shubman Gill ਹਸਪਤਾਲ ਦੇ ਵਿੱਚ ਦਾਖਲ ਨੇ। ਜੀ ਹਾਂ, ਤਾਂ ਇੱਕ ਕ੍ਰਿਕਟ ਦੇ ਮੈਚ ਦੌਰਾਨ ਉਹਨਾਂ ਦੀ ਗਰਦਨ ਦੇ ਵਿੱਚ ਅਚਾਨਕ ਦਰਦ ਉੱਠਦਾ, ਅਚਾਨਕ ਝਟਕਾ ਜਿਹੜਾ ਲੱਗਦਾ, ਜਿਸ ਦੌਰਾਨ ਉਹਨਾਂ ਨੂੰ ਅਚਾਨਕ ਹੀ ਹਸਪਤਾਲ ਦੇ ਵਿੱਚ ਦਾਖਲਾ ਜਿਹੜਾ ਕਰਵਾਉਣਾ ਪੈਂਦਾ। ਜੀ ਹਾਂ, ਤਾਂ ਦੱਸ ਦਈਏ ਕਿ ਭਾਰਤ ਤੇ ਦੱਖਣੀ ਅਫਰੀਕਾ ਦੀਆਂ ਕ੍ਰਿਕਟ ਦੀਆਂ ਜਿਹੜੀਆਂ ਟੀਮਾਂ ਨੇ, ਉਹਨਾਂ ਵਿਚਾਲੇ ਟੈਸਟ ਮੈਚ ਕੋਲਕਾਤਾ ਦੇ ਈਡਨ ਗਾਰਡਨ ਦੇ ਵਿੱਚ ਜਿਹੜਾ ਖੇਡਿਆ ਜਾ ਰਿਹਾ ਸੀ ਤੇ ਉਸੇ ਦੌਰਾਨ ਮੈਚ ਦੇ ਦੂਜੇ ਦਿਨ ਹੀ ਭਾਰਤੀ ਕ੍ਰਿਕਟਰ ਦੇ ਜਿਹੜੇ ਕਪਤਾਨ ਨੇ ਟੀਮ ਦੇ Shubman Gill ਨੂੰ ਉਸ ਵਕਤ ਹਸਪਤਾਲ ਦੇ ਵਿੱਚ ਅਚਾਨਕ ਹੀ ਦਾਖਲਾ ਜਿਹੜਾ ਕਰਵਾਉਣਾ ਪੈਂਦਾ। ਜੀ ਹਾਂ, ਤਾਂ ਦੱਸ ਦਈਏ ਕਿ ਜਾਣਕਾਰੀ ਮੁਤਾਬਿਕ ਇਹ ਪਤਾ ਲੱਗਿਆ ਹੈ ਕਿ ਬੱਲੇਬਾਜ਼ੀ ਸਮੇਂ Shubman Gill ਨੂੰ ਗਰਦਨ ਦੇ ਵਿੱਚ ਅਚਾਨਕ ਦਰਦ ਉੱਠਦੀ ਹੈ, ਇੱਕਦਮ ਗਰਦਨ ਨੂੰ ਝਟਕਾ ਜਿਹੜਾ ਉਹਨਾਂ ਦੇ ਲੱਗਦਾ, ਜਿਸ ਦੌਰਾਨ ਉਹਨਾਂ ਨੂੰ ਹਸਪਤਾਲ ਦੇ ਵਿੱਚ ਦਾਖਲਾ ਜਿਹੜਾ ਕਰਵਾਉਣਾ ਪੈਂਦਾ। ਜੀ ਹਾਂ, ਤਾਂ ਇਸ ਵਕਤ ਉਹਨਾਂ ਨੂੰ ਕਲਕੱਤਾ ਦੇ ਹਸਪਤਾਲ ਦੇ ਵਿੱਚ ਦਾਖਲਾ ਜਿਹੜਾ ਕਰਵਾਇਆ ਗਿਆ। ਜੀ ਹਾਂ, ਤਾਂ Shubman Gill ਜੋ ਕ੍ਰਿਕਟਰ ਨੇ, ਉਹਨਾਂ ਦੀ ਸਿਹਤ ਨੂੰ ਲੈ ਕੇ Update ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿੱਥੇ ਕਿ ਇਸ ਵਕਤ ਕ੍ਰਿਕਟਰ ਜੋ ਕਿ ਹਸਪਤਾਲ ਦੇ ਵਿੱਚ ਦਾਖਲ ਨੇ, ਇੱਕ ਮੈਚ ਦੌਰਾਨ ਉਹਨਾਂ ਦੀ ਗਰਦਨ ਦੇ ਵਿੱਚ ਅਚਾਨਕ ਦਰਦ ਉੱਠਦੀ ਹੈ, ਇੱਕਦਮ ਝਟਕਾ ਜਿਹੜਾ ਲੱਗਦਾ ਹੈ ਤੇ ਉਸ ਦੌਰਾਨ ਉਹਨਾਂ ਨੂੰ ਅਚਾਨਕ ਹੀ ਹਸਪਤਾਲ ਦੇ ਵਿੱਚ ਦਾਖਲਾ ਜਿਹੜਾ ਕਰਵਾਉਣਾ ਪੈਂਦਾ। ਤੁਸੀਂ ਦੇਖ ਰਹੇ ਹੋ On Air ਤੇ ਮੈਂ ਤੁਹਾਡੇ ਨਾਲ ਦਰਸ਼ਪ੍ਰੀਤ ਕੌਰ ਬਸਰਾ। ਵੱਡੀ ਖਬਰ ਕ੍ਰਿਕਟਰ Shubman Gill ਦੇ ਨਾਲ ਜੁੜੀ ਹੋਈ ਹੈ, ਜਿੱਥੇ ਕਿ ਉਹਨਾਂ ਦੀ ਸਿਹਤ ਨੂੰ ਲੈ ਕੇ Update ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਜੀ ਹਾਂ, ਤਾਂ ਦੱਸ ਦਈਏ ਕਿ ਇਸ ਵਕਤ ਕ੍ਰਿਕਟਰ Shubman Gill ਹਸਪਤਾਲ ਦੇ ਵਿੱਚ ਦਾਖਲ ਨੇ। ਜੀ ਹਾਂ, ਤਾਂ ਇੱਕ ਕ੍ਰਿਕਟ ਦੇ ਮੈਚ ਦੌਰਾਨ ਉਹਨਾਂ ਦੀ ਗਰਦਨ ਦੇ ਵਿੱਚ ਅਚਾਨਕ ਦਰਦ ਉੱਠਦਾ, ਅਚਾਨਕ ਝਟਕਾ ਹੈ ਜਿਹੜਾ ਲੱਗਦਾ, ਜਿਸ ਦੌਰਾਨ ਉਹਨਾਂ ਨੂੰ ਅਚਾਨਕ ਹੀ ਹਸਪਤਾਲ ਦੇ ਵਿੱਚ ਦਾਖਲਾ ਜਿਹੜਾ ਕਰਵਾਉਣਾ ਪੈਂਦਾ। ਜੀ ਹਾਂ, ਤਾਂ ਦੱਸ ਦਈਏ ਕਿ ਭਾਰਤ ਤੇ ਦੱਖਣੀ ਅਫਰੀਕਾ ਦੀਆਂ ਕ੍ਰਿਕਟ ਦੀਆਂ ਜਿਹੜੀਆਂ ਟੀਮਾਂ ਨੇ ਉਹਨਾਂ ਵਿਚਾਲੇ ਟੈਸਟ ਮੈਚ ਕੋਲਕਾਤਾ ਦੇ ਈਡਨ ਗਾਰਡਨ ਦੇ ਵਿੱਚ ਜਿਹੜਾ ਖੇਡਿਆ ਜਾ ਰਿਹਾ ਸੀ ਤੇ ਉਸੇ ਦੌਰਾਨ ਮੈਚ ਦੇ ਦੂਜੇ ਦਿਨ ਹੀ ਭਾਰਤੀ ਕ੍ਰਿਕਟਰ ਦੇ ਜਿਹੜੇ ਕਪਤਾਨ ਨੇ ਟੀਮ ਦੇ Shubman Gill ਨੂੰ ਉਸ ਵਕਤ ਹਸਪਤਾਲ ਦੇ ਵਿੱਚ ਅਚਾਨਕ ਹੀ ਦਾਖਲਾ ਜਿਹੜਾ ਕਰਵਾਉਣਾ ਪੈਂਦਾ। ਜੀ ਹਾਂ, ਤਾਂ ਦੱਸ ਦਈਏ ਕਿ ਜਾਣਕਾਰੀ ਮੁਤਾਬਿਕ ਇਹ ਪਤਾ ਲੱਗਿਆ ਹੈ ਕਿ ਬੱਲੇਬਾਜ਼ੀ ਸਮੇਂ Shubman Gill ਨੂੰ ਗਰਦਨ ਦੇ ਵਿੱਚ ਅਚਾਨਕ ਦਰਦ ਉੱਠਦੀ ਹੈ, ਇੱਕਦਮ ਗਰਦਨ ਨੂੰ ਝਟਕਾ ਜਿਹੜਾ ਉਹਨਾਂ ਦੇ ਲੱਗਦਾ, ਜਿਸ ਦੌਰਾਨ ਉਹਨਾਂ ਨੂੰ ਹਸਪਤਾਲ ਦੇ ਵਿੱਚ ਦਾਖਲਾ ਜਿਹੜਾ ਕਰਵਾਉਣਾ ਪੈਂਦਾ। ਜੀ ਹਾਂ, ਤਾਂ ਇਸ ਵਕਤ ਉਹਨਾਂ ਨੂੰ ਕਲਕੱਤਾ ਦੇ ਹਸਪਤਾਲ ਦੇ ਵਿੱਚ ਦਾਖਲਾ ਜਿਹੜਾ ਕਰਵਾਇਆ ਗਿਆ। ਜੀ ਹਾਂ, ਤਾਂ Shubman Gill ਜੋ ਕ੍ਰਿਕਟਰ ਨੇ ਉਹਨਾਂ ਦੀ ਸਿਹਤ ਨੂੰ ਲੈ ਕੇ Update ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿੱਥੇ ਕਿ ਇਸ ਵਕਤ ਕ੍ਰਿਕਟਰ ਜੋ ਕਿ ਹਸਪਤਾਲ ਦੇ ਵਿੱਚ ਦਾਖਲ ਨੇ, ਇੱਕ ਮੈਚ ਦੌਰਾਨ ਉਹਨਾਂ ਦੀ ਗਰਦਨ ਦੇ ਵਿੱਚ ਅਚਾਨਕ ਦਰਦ ਉੱਠਦੀ ਹੈ, ਇੱਕਦਮ ਝਟਕਾ ਜਿਹੜਾ ਲੱਗਦਾ ਹੈ ਤੇ ਉਸ ਦੌਰਾਨ ਉਹਨਾਂ ਨੂੰ ਅਚਾਨਕ ਹੀ ਹਸਪਤਾਲ ਦੇ ਵਿੱਚ ਦਾਖਲਾ ਜਿਹੜਾ ਕਰਵਾਉਣਾ ਪੈਂਦਾ।